ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਿਪਨ, ਬਤੌਰ ਫਾਰਮੇਸੀ ਅਫਸਰ ਆਮ ਆਦਮੀ ਕਲੀਨਿਕ ਦਲੀਪ ਨਗਰ ਮੰਡੀ ਗੋਬਿੰਦਗੜ੍ਹ ਵਿੱਚ ਸੇਵਾਵਾਂ ਨਿਭਾ ਰਹੀ ਹਾਂ। ਲਗਭਗ ਹੁਣ ਤੱਕ ਮੈਨੂੰ 2 ਸਾਲ ਹੋ ਚੁੱਕੇ ਹੈ ਇੱਥੇ ਜੌਬ ਕਰਦੀ ਨੂੰ। ਇੱਥੇ ਸਾਡੇ ਕੋਲ ਫਾਰਮੇਸੀ ਵਿੱਚ 80 ਤਰ੍ਹਾਂ ਦੀਆਂ ਦਵਾਈਆਂ ਹਨ ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਨੇ। ਕਿਸੇ ਤਰ੍ਹਾਂ ਦੇ ਕੋਈ ਚਾਰਜੇਸ ਨਹੀਂ ਲਿੱਤੇ ਜਾਂਦੇ ਪੇਸ਼ੈਂਟਸ ਤੋਂ।
ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਦਲੀਪ ਨਗਰ ਦੇ ਵਿੱਚ ਸੀਏ ਦੀ ਡਿਊਟੀ ਕਰ ਰਹੀ ਹਾਂ। ਮੇਰਾ ਕੰਮ ਜੀ ਐਂਟਰੀ ਦਾ ਹੈ, ਨਾਲ ਬੀਪੀ ਚੈੱਕ ਕਰਨਾ ਹੈ। ਫ੍ਰੀ ਦਵਾਈਆਂ ਮਿਲ ਰਹੀਆਂ ਨੇਗੀਆਂ ਜੀ। ਇੱਥੇ ਟੈਸਟ ਵੀ ਸਾਰੇ ਫ੍ਰੀ ਹੋ ਜਾਂਦੇ ਨੇ ਜੀ।
ਜ਼ਿਆਦਾਤਰ ਪੇਸ਼ੈਂਟ ਜਿੱਦਾਂ ਬੇਸਿਕ ਮੈਡੀਸਨ ਲੈਣ ਆਉਂਦੇ ਨੇ, ਕਫ ਕੋਲਡ ਹੋ ਗਿਆ, ਬੀਪੀ ਹੋ ਗਿਆ।
ਪੇਸ਼ੈਂਟ ਆਉਂਦੇ ਨੇਗੇ, ਇਹਨਾਂ ਦਾ ਨੇੜੇ ਟਰੀਟਮੈਂਟ ਹੋ ਜਾਂਦਾ ਜੀ, ਸਾਰੀ ਮੈਡੀਸਨ ਉਹਨਾਂ ਨੂੰ ਮਿਲ ਜਾਂਦੀ ਹੈ ਜੀ।
ਸਾਡੇ ਕੋਲ ਇੱਕ ਅਲਮੀਰਾ ਹੈ ਜਿਹਦੇ ਵਿੱਚ ਅਸੀਂ ਮੈਡੀਸਨਸ ਨੂੰ ਸਟੋਰ ਕਰਕੇ ਰੱਖਿਆ ਹੋਇਆ ਹੈ। ਹਰ ਮਹੀਨੇ ਅਸੀਂ ਇੰਡੈਂਟ ਪਾ ਦਈਦਾ ਹੈ ਤੇ ਮੈਡੀਸਨ ਖਤਮ ਹੋਣ ਤੋਂ ਇੱਕ ਹਫ਼ਤਾ ਪਹਿਲਾਂ ਸਾਡੇ ਕੋਲ ਮੈਡੀਸਨ ਸਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਂਦੀ ਹੈ ਸਿਵਲ ਹਸਪੀਟਲ ਵੱਲੋਂ।
ਸਾਰਿਆਂ ਨੂੰ ਟੈਬ ਮਿਲੇ ਹੋਏ ਨੇ ਜੀ। ਟੈਬ ਦੇ ਉੱਪਰ ਅਸੀਂ ਆਨਲਾਈਨ ਐਂਟਰੀ ਕਰਦੇ ਹਾਂ।
ਇੱਥੇ ਸਿਰਫ ਸੈਂਪਲ ਕਲੈਕਟ ਕਰਦੇ ਹਾਂ ਸੁਬਾਹ ਪੇਸ਼ੈਂਟਸ ਦਾ, ਅਰਲੀ ਮਾਰਨਿੰਗ ਸੈਂਪਲ ਕਲੈਕਟ ਕਰਕੇ ਇੱਕ ਪੈਥ ਲੈਬ ਦੇ ਨਾਲ ਪੰਜਾਬ ਗਵਰਨਮੈਂਟ ਦਾ ਟਾਈ ਅਪ ਹੈ, ਉੱਥੇ ਸੈਂਪਲਸ ਅਸੀਂ ਭਿਜਵਾ ਦਿੰਦੇ ਹਾਂ। ਕਿਸੇ ਬੇਸਿਕ ਟਰੀਟਮੈਂਟ ਦੇ ਲਈ ਵੀ ਕਿਸੇ ਸਿਵਲ ਹਸਪੀਟਲ ਵਗੈਰਾ ਜਾਂ ਕਿਸੇ ਹੋਰ ਪ੍ਰਾਈਵੇਟ ਹਸਪੀਟਲ 'ਚ ਜਾਂਦੇ ਹਾਂ ਤਾਂ ਸਾਨੂੰ ਬਹੁਤ ਲੰਬੀਆਂ ਲਾਈਨਾਂ ਦੇ ਵਿੱਚ ਖੜ੍ਹਨਾ ਪੈਂਦਾ ਅਤੇ ਬਹੁਤ ਇੰਤਜ਼ਾਰ ਕਰਨਾ ਪੈਂਦਾ। ਉਸ ਚੀਜ਼ ਨੂੰ ਇਸ ਆਮ ਆਦਮੀ ਕਲੀਨਿਕ ਖੁੱਲ੍ਹਣ ਦੇ ਨਾਲ ਇਹ ਚੀਜ਼ ਟਾਈਮ ਵੇਸਟੇਜ ਹੋ ਜਾਏ ਪੇਸ਼ੈਂਟਸ ਦੀ ਹੈ ਤਾਂ ਅਰਲੀ ਡਾਇਗਨੋਸ ਹੋ ਜਾਂਦਾ, ਅਰਲੀ ਟਰੀਟਮੈਂਟ ਹੁੰਦਾ ਅਤੇ ਪੇਸ਼ੈਂਟ ਬਹੁਤ ਸੈਟਿਸਫਾਈਡ ਹੈ। ਅਸੀਂ ਬਹੁਤ ਖੁਸ਼ ਹਾਂ, ਪੰਜਾਬ ਸਰਕਾਰ ਨੇ ਸਾਨੂੰ ਜੌਬਸ ਦਿੱਤੀਆਂ।
ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਕੀਤੇ ਅਤੇ ਸਾਨੂੰ ਸਾਰਿਆਂ ਨੂੰ ਰੁਜ਼ਗਾਰ ਦਿੱਤਾ।